ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਅੱਜ ਮੇਰਾ ਵੀਰ ਛੋਟਾ ਨਾਲ ਆ ਕਮਲਜੀਤ ਸਿੰਘ, ਇਹ ਬੋਡੀ ਬਿਲਡਰ ਵੀ ਸਾਡਾ ਵੀਰ। ਤੇ ਅੱਜ ਹੈਗਾ ਸੰਡੇ ਤੇ ਆਪਾਂ ਕੱਢ ਲਿਆ ਆਪਣੇ ਆਪ ਲਈ ਟਾਈਮ। ਕਿਉਂ ਜੀ ਅੱਜ?
ਬਿਲਕੁਲ ਜੀ ਬਿਲਕੁਲ।
ਕਿਉਂਕਿ ਰੋਜ਼ ਅਸੀਂ ਬਿਜ਼ੀ ਹੁੰਦੇ ਆ ਲਾਈਫ 'ਚ, ਦੌੜ ਭੱਜ। ਅੱਜ ਦਾ ਟਾਈਮ ਸਿਰਫ ਆਪਣੇ ਆਪ ਲਈ। ਅਸੀਂ ਮੇਰੇ ਨਾਲ ਵੀਰ ਸਾਡਾ ਛੋਟਾ ਸਤਵੀਰ ਸਿੰਘ, ਉਹਨਾਂ ਨੂੰ ਮਿਲਾਉਂਦੇ ਆ ਤੇ ਨਾਲ ਆਪਣਾ ਸ਼ਿੰਦਰੀ ਸੁਖਜਿੰਦਰ ਸਿੰਘ ਸ਼ਿੰਦਰੀ ਸਾਡਾ ਵੀਰ, ਨਾਲ ਹਰਪ੍ਰੀਤ ਸਿੰਘ ਗੋਲਾ, ਤੇ ਇਕੱਠੇ ਹੋਏ ਆ ਸਾਰੇ ਭਰਾ।
ਹਰਪ੍ਰੀਤ ਸਿੰਘ ਸ਼ਿੰਦਰੀ ਸ਼ਿੰਦਰੀ।
ਤੇ ਅੱਜ ਅਸੀਂ ਲਾਉਣ ਲੱਗੇ ਰਗੜਾ, ਸ਼ਰਦਾਈ ਬਣਾਉਣ ਲੱਗੇ ਆ। ਪਰ ਇਹ ਸ਼ਰਦਾਈ ਬਣਾਉਣ ਤੋਂ ਪਹਿਲਾਂ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਹਾਲੇ ਤੱਕ ਨਹੀਂ ਕੀਤਾ। ਕਿਉਂ ਜੀ, ਠੀਕ ਹੈ ਨਾ?
ਬਿਲਕੁਲ ਜੀ ਬਿਲਕੁਲ, ਜ਼ਰੂਰੀ ਹੈ।
ਬੜੀ ਮਿਹਨਤ ਲਾਈ ਦੀ ਵੀਡੀਓ ਬਣਾਉਣ ਤੇ, ਤੇ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਭਾਈ। ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਮੇਰਾ ਵੀਰ।
ਕਮੈਂਟ ਸ਼ੇਅਰ ਜ਼ਰੂਰ ਕਰ ਦਿਓ।
ਤੇ ਇਹਦੇ ਲਈ ਆਪਾਂ ਸਮਾਨ ਜਿਹੜਾ ਲਿਆ ਤੁਹਾਨੂੰ ਦਿਖਾਉਂਦੇ ਸਾਰਾ। ਸ਼ਰਦਾਈ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦੀ ਖਸਖਸ। ਸੋ ਆਹ ਖਸਖਸ ਲਈ ਆਪਾਂ ਵਾਈਟ, ਉਸ ਤੋਂ ਬਾਅਦ ਚਾਰੇ ਮਗਜ ਜਿੰਨੇ ਤਰ੍ਹਾਂ ਦੇ ਹੁੰਦੇ ਆ, ਨਾਲ ਸੌਗੀ ਪਾਈ ਆ ਆਪਾਂ, ਬਦਾਮ, ਕਾਜੂ, ਇਹ ਸਾਰੇ ਡਰਾਈ ਫਰੂਟ ਲਿਆ ਜੀ ਆਪਾਂ। ਨਾਲ ਆਪਾਂ ਪਾਵਾਂਗੇ ਗੁਲਾਬ ਦੀਆਂ ਪੱਤੀਆਂ, ਸੋ ਫਰੈਸ਼ ਗੁਲਾਬ ਵੀ ਪਾ ਸਕਦੇ ਆ ਆਪਾਂ ਇਹਦੇ ਵਿੱਚ, ਤੇ ਨਾਲ ਦੀ ਨਾਲ ਜਿਹੜਾ ਸੁੱਕੀਆਂ ਪੱਤੀਆਂ ਵੀ ਪਾ ਸਕਦੇ ਆ। ਤੇ ਛੋਟੀ ਇਲਾਇਚੀ ਲਈ ਹੋਈ ਆ ਜੀ, ਇਹ ਜ਼ਰੂਰ ਪਾਉਣੀ ਆ। ਉਸ ਤੋਂ ਬਾਅਦ ਆਪਣੇ ਕੋਲ ਆ ਜੀ ਕਾਲੀ ਮਿਰਚ, ਇਹ ਤੁਹਾਡਾ ਗਲਾ ਵੀ ਸਾਫ਼ ਕਰਦੀ ਆ, ਬਹੁਤ ਸਾਰੀਆਂ ਬਿਮਾਰੀਆਂ ਦੀ ਰੋਕਥਾਮ ਕਰਦੀ ਆ। ਤੇ ਨਾਲ ਦੁੱਧ, ਤੇ ਨਾਲ ਯੂਜ਼ ਕਰਾਂਗੇ ਖੰਡ ਦੀ ਜਗ੍ਹਾ ਸ਼ੱਕਰ। ਤੇ ਨਾਲ ਇਹਦਾ ਅਸੀਂ ਪਿੱਤਲ ਦਾ ਬਰਤਨ ਯੂਜ਼ ਕੀਤਾ ਆ ਪਾਣੀ ਲਈ, ਤੇ ਇਹਦੇ ਵਿੱਚ ਆਪਾਂ ਸੋਨੇ ਦੀ ਧਾਤ ਆ, ਦੇਖੋ ਸੋਨੇ ਦਾ ਛੱਲਾ ਪਾਇਆ ਆ, ਤੇ ਕੁਛ ਨਾ ਕੁਛ ਅਸਰ ਸਾਨੂੰ ਜ਼ਰੂਰ ਕਰੂਗਾ। ਤੇ ਇਹ ਜਿਹੜੀ ਸਕੀਮ ਆ ਇਹ ਸਾਡੇ ਵੀਰ ਕਮਲਜੀਤ ਦੀ ਆ। ਤੇ ਸੋ ਆਪਾਂ ਸਟਾਰਟ ਕਰਦੇ ਆ ਅੱਜ ਦੀ ਜਿਹੜੀ ਜਰਨੀ ਆ ਇਹ ਸ਼ਰਦਾਈ ਦੀ, ਤੇ ਆਪਾਂ ਨਾਲ ਜੁੜੇ ਰਹੀਓ ਭਾਈ। ਸਭ ਤੋਂ ਪਹਿਲਾਂ ਬਾਈ ਜੀ ਆਪਾਂ ਖਸਖਸ ਜਿਹੜੀ ਆ ਉਹ ਪਾਵਾਂਗੇ। ਸੋ ਜਿੰਨੀ ਖਸਖਸ ਆਪਾਂ ਪਾ ਲਈ ਆ ਤੇ ਇਹਨੂੰ ਰਗੜਾਂਗੇ ਹਲਕਾ ਜਿਹਾ ਪਾਣੀ ਲਾ ਕੇ।
ਹੈਗਾ ਵਿੱਚ।
ਸੁਖ ਨਿਧਾਨ ਸ਼ਹੀਦੀ ਦੇਗਾਂ ਦੇ ਗੋਲੇ ਨੁਗਦੇ ਦਾ ਸਲੋਕ। ਸੁੱਖਾ ਮਿਰਚਾਂ ਛਾਣ ਕੇ ਸਾਫ਼ ਕੀਆ ਦੋ ਵਾਰ, ਬਾਕੀ ਨੁਗਦਾ ਜੋ ਬਚੇ ਸਿਰ ਮਲੇਛ ਦੇ ਝਾੜ। ਆਇਆ ਮਲੇਛਾ ਨੁਗਦਾ ਤੇਰੇ ਬਾਲ ਬੱਚੇ ਨੂੰ ਚੁਗਦਾ, ਤੇਰਾ ਗੁਰੂ ਖਾਲਸੇ ਨਾਲ ਕੋਈ ਦਾਅਵਾ ਨਹੀਂ ਪੁੱਗਦਾ। ਪੱਟੀ ਤੇਰੀ ਮਾਸ।
ਸੋ ਬਾਈ ਜੀ ਦੇਖੋ ਆਪਣੀ ਜਿਹੜੀ ਖਸਖਸ ਆ ਉਹ ਬਿਲਕੁਲ ਨਾ ਐਨ ਆਪਣੀ ਹੋ ਗਈ ਆ, ਬਿਲਕੁਲ ਖਤਮ, ਬਰੀਕ ਹੀ ਨਹੀਂ ਸੀਗੀ, ਦੇਖੋ ਬਿਲਕੁਲ ਦੁੱਧ ਬਣ ਗਿਆ ਇਹਦਾ ਪਾਣੀ ਲਾ ਲਾ ਕੇ। ਤਾਂ ਹੁਣ ਆਪਾਂ ਇਹ 'ਚ ਪਾਵਾਂਗੇ ਕਾਲੀ ਮਿਰਚ, ਤੇ ਆਹ ਕਾਲੀ ਮਿਰਚ ਜੀ ਆਪਾਂ ਉਸ ਤੋਂ ਬਾਅਦ ਸਿੱਟਤੀ ਆ। ਇਹ ਆਪਣੀ ਲੋੜ ਅਨੁਸਾਰ ਆਪਾਂ ਪਾ ਸਕਦੇ ਆ ਜਿੰਨੀ ਕੁ ਲੋੜ ਆ, ਪਰ ਗਲੇ ਲੱਗਦੀ ਹੋਵੇ ਉਨੀ ਜ਼ਿਆਦਾ ਵਧੀਆ, ਮਾੜੀ ਮਾੜੀ ਗਲੇ ਲੱਗੂਗੀ ਤਾਂ ਉਨੀ ਵਧੀਆ ਆ। ਸੋ ਤੁਸੀਂ ਆਪਣੀ ਲੋੜ ਮੁਤਾਬਕ ਉਹ ਵੀ ਪਾ ਸਕਦੇ ਆ। ਬਸ ਬਸ ਬਹੁਤ। ਸੋ ਇਸੇ ਤਰ੍ਹਾਂ ਆਪਾਂ ਇਹ ਵੀ ਚੰਗੀ ਤਰ੍ਹਾਂ ਰਗੜਨੀ ਹੈ, ਚੰਗੀ ਤਰ੍ਹਾਂ ਸੁਨਹਿਰਾ ਸਲੋਤਰ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਈਏ, ਜਿੱਦਾਂ ਆਪਾਂ ਪੰਜਾਬੀ ਭਾਸ਼ਾ ਵਿੱਚ ਇਹਨੂੰ ਕਹਿੰਦੇ ਕੂੰਡਾ ਤੇ ਘੋਟਣਾ, ਜਿਹੜੀ ਗੁਰਮੁਖੀ ਵਿੱਚ ਆ ਸਿੰਘਾਂ ਦੀ ਬੋਲੀ ਵਿੱਚ ਇਹਨੂੰ ਕੂੰਡਾ ਘੋਟਣਾ ਨਹੀਂ ਕਿਹਾ ਜਾਂਦਾ, ਇਹਨੂੰ ਸੁਨਹਿਰਾ ਕਿਹਾ ਜਾਂਦਾ ਹੈ ਤੇ ਇਹਨੂੰ ਸਲੋਤਰ ਕਿਹਾ ਜਾਂਦਾ ਹੈ। ਤੇ ਸਲੋਤਰ ਵੀ ਆਪਣੇ ਕੋਲ ਨਿੰਮ ਦਾ ਹੈ ਸਪੈਸ਼ਲ, ਕਿਉਂ ਬਾਈ ਜੀ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਨਿੰਮ ਦੀ ਜਿਹੜੀ ਤਸੀਰ ਆ ਉਹ ਵੀ ਜਦੋਂ ਆਪਾਂ ਰਗੜਦੇ ਆ ਨਾਲ ਘਸ ਕੇ ਤੁਹਾਡੇ ਅੰਦਰ ਜਾਊਗੀ, ਬਹੁਤ ਸਾਰੀਆਂ ਬਿਮਾਰੀਆਂ ਤੋਂ ਤੁਹਾਨੂੰ ਰਾਹਤ ਮਿਲੂਗੀ ਉਸ ਚੀਜ਼ ਨਾਲ। ਪਾਣੀ ਲਓ ਜੀ, ਕਾਲੀਆਂ ਮਿਰਚਾਂ ਵੀ ਆਪਣੀਆਂ ਐਨ ਪਿਸ ਗਈਆਂ ਆ। ਤੇ ਇਸ ਤੋਂ ਬਾਅਦ ਆਪਾਂ ਸਮੱਗਰੀ ਪਾਵਾਂਗੇ ਜਿਹੜੇ ਆਪਣੇ ਕੋਲ ਸਾਰਾ ਡਰਾਈ ਫਰੂਟ ਹੋਰ ਪਿਆ ਆ। ਸੋ ਇਹਦੇ ਵਿੱਚ ਆਪਾਂ ਸੌਗੀ ਵੀ ਵਰਤੀ ਆ, ਤੁਸੀਂ ਹੋਰ ਜਿੰਨਾ ਵੀ ਡਰਾਈ ਫਰੂਟ ਆ ਉਹ ਵਰਤ ਸਕਦੇ ਆ। ਤੇ ਆਪਾਂ ਦੋ ਵਾਰ ਚ ਕਰਕੇ ਪਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਲਓ ਜੀ, ਆਪਣਾ ਸਾਰਾ ਮਟੀਰੀਅਲ ਜਿਹੜਾ ਪਾਇਆ ਸੀਗਾ, ਖਾਸ ਖਾਸ ਕਾਲੀ ਮਿਰਚ, ਇਲਾਇਚੀ, ਉਸ ਤੋਂ ਜਿੰਨਾ ਵੀ ਡਰਾਈ ਫਰੂਟ ਸੀਗਾ ਉਹ ਸਾਰਾ ਆਪਾਂ ਰਗੜ ਲਿਆ। ਸੋ ਬਾਈ ਨੂੰ ਕਹੂੰਗੇ ਜ਼ਰੂਰ ਦਿਖਾ ਦਿਓ, ਬਿਲਕੁਲ ਰਗੜ ਲਿਆ। ਦੇਖੋ ਜੀ, ਬਿਲਕੁਲ ਇਹਦੇ ਵਿੱਚ ਕੋਈ ਵੀ ਚੀਜ਼ ਨਹੀਂ ਬਚੀ ਹੈਗੀ। ਤੇ ਆਪਣੇ ਕੋਲ ਗੁਲਾਬ ਆਪਾਂ ਲਿਆਂਦਾ ਤਾਜ਼ਾ, ਤਾਂ ਪਹਿਲਾਂ ਫਰੈਸ਼ ਗੁਲਾਬ ਇਹ ਪਾਵਾਂਗੇ। ਮਹਿਕ ਲਈ ਵੀ ਬਹੁਤ ਵਧੀਆ ਹੈ ਤੇ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਇਹ ਵੀ ਆ, ਕਿਉਂਕਿ ਆਪਾਂ ਇਹਨਾਂ ਚੀਜ਼ਾਂ ਅੱਗੇ ਗੁਲਕੰਦ ਹੁੰਦੀ ਸੀ, ਆਪਾਂ ਵਰਤਦੇ ਹੁੰਦੇ ਸੀ ਘਰਾਂ ਦੇ ਵਿੱਚ, ਉਹ ਬੰਦ ਹੋ ਗਈ, ਹੁਣ ਛੋਟੇ ਛੋਟੇ ਪੈਕਟਾਂ ਵਿੱਚ ਆਉਂਦੀ ਆ। ਸੋ ਗੁਲਾਬ ਆਪਾਂ ਨੂੰ ਵਰਤਣਾ ਚਾਹੀਦਾ ਹੈ ਇਸ ਚੀਜ਼ ਦੇ ਵਿੱਚ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਪਾ ਸਕਦੇ ਹਾਂ ਚਾਂਦੀ ਦੇ ਵਰਕ, ਸੋਨੇ ਦੇ ਵਰਕ ਆਉਂਦੇ ਆ। ਸੋ ਇਸ ਟਾਈਮ ਆਪਣੇ ਕੋਲ ਅਵੇਲੇਬਲ ਨਹੀਂ, ਨੈਕਸਟ ਟਾਈਮ ਆਪਾਂ ਬਣਾਵਾਂਗੇ, ਉਹ ਵੀ ਜ਼ਰੂਰ ਪਾਵਾਂਗੇ। ਕਿਉਂ ਸੁਖਬੀਰ ਸਿੰਘ ਜੀ?
ਹਾਂਜੀ ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਅਮਰੀਕ ਸਿੰਘ? ਤੇ ਆਪਾਂ ਹੁਣ ਰਗੜ ਕੇ ਇਸ ਤੋਂ ਬਾਅਦ ਛਾਣ ਪਾਉਣ ਕਰਨੀ ਹੈ, ਤੁਹਾਨੂੰ ਸਾਰਾ ਦਿਖਾਉਂਦੇ ਆ, ਨਾਲ ਨਾਲ ਜੁੜੇ ਰਹੀਓ ਜੀ।
ਇਹ ਆ
ਲਓ ਜੀ, ਆਪਣਾ ਸਮਾਨ ਤਿਆਰ ਹੋ ਗਿਆ ਪੂਰਾ। ਇਹ ਰਗੜਾ ਲੱਗਣਾ ਸੀ ਐਨ ਲੱਗ ਕੇ ਬਿਲਕੁਲ ਮਲਾਈ ਬਣ ਗਿਆ ਸਾਰਾ ਸਮਾਨ, ਕੋਈ ਵੀ ਚੀਜ਼ ਰੜਕਦੀ ਨਹੀਂ ਗੀ, ਇੱਦਾਂ ਦਾ ਹੋਣਾ ਚਾਹੀਦਾ ਆਪਣਾ। ਤੇ ਹੁਣ ਆਪਾਂ ਇਹਨੂੰ ਕਰਾਂਗੇ, ਛਾਣਾਂਗੇ ਕੱਪੜੇ ਦੇ ਨਾਲ, ਤੇ ਪਾਣੀ ਦਾ ਪਤੀਲਾ ਆਪਣੇ ਕੋਲ ਤਿਆਰ ਬਰ ਤਿਆਰ ਆ। ਛਾਣ ਕੇ ਉਸ ਤੋਂ ਬਾਅਦ ਆਪਾਂ ਇਹਦਾ ਦੁੱਧ ਮਿਕਸ ਕਰਾਂਗੇ, ਨਾਲ ਪਾਵਾਂਗੇ ਸ਼ੱਕਰ। ਐਤਕੀ ਖੰਡ ਨਹੀਂ ਪਾਉਣੀ, ਆਪਾਂ ਸ਼ੱਕਰ ਯੂਜ਼ ਕਰਾਂਗੇ। ਸੋ ਸਾਰਾ ਕੁਝ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਤਿਆਰ ਹੋਈ ਨੇ ਆਪਣੀ ਸ਼ਰਦਾਈ। ਹੂੰ ਲਓ ਜੀ, ਹੁਣ ਆਪਾਂ ਲਿਆਇਆ ਮਲਮਲ ਦਾ ਕੱਪੜਾ ਤੇ ਇਹਦੇ ਵਿੱਚ ਇਹਨੂੰ ਛਾਣਾਂਗੇ ਪਾਣੀ ਦੇ ਵਿੱਚ ਸਾਰੇ ਨੂੰ, ਕਿਉਂਕਿ ਦੁੱਧ ਵਿੱਚ ਆਪਾਂ ਤਾਂ ਨਹੀਂ ਛਾਣ ਸਕਦੇ, ਧਧਿਆਈ ਹੁੰਦੀ ਆ, ਬਹੁਤ ਜ਼ਿਆਦਾ ਚਿਕਨਾਹਟ ਹੁੰਦੀ ਆ, ਕਿਉਂਕਿ ਘੇ ਬਣਦਾ ਉਹਦੇ ਤੋਂ, ਤੇ ਇਹਦੇ ਵਿੱਚ ਵੀ ਪੂਰੀ ਧਧਿਆਈ ਹੁੰਦੀ ਆ ਜਿਹੜਾ ਆਪਾਂ ਮਟੀਰੀਅਲ ਤਿਆਰ ਕੀਤਾ ਆ, ਤੇ ਪੂਰੀ ਜਿਹੜੀ ਛਾਣ ਬਣ ਹੁੰਦੀ ਨਹੀਂ ਇਹਦੇ ਵਿੱਚ, ਇਸ ਲਈ ਪਾਣੀ 'ਚ ਹੀ ਛਾਣ ਹੋਣਾ ਜੀ। ਵੀ ਜਿਹੜੀ ਸਹੀ ਸ਼ਰਦਾਈ ਆ ਉਹ ਪਾਣੀ 'ਚ ਤਿਆਰ ਹੋਣੀ ਆ, ਆਪਾਂ ਦੁੱਧ ਬਾਅਦ 'ਚ ਮਿਕਸ ਕਰਾਂਗੇ ਜੀ ਵਿੱਚ। ਬਾਬਾ ਰੁਕ ਜਾ ਰੁਕ ਜਾ।
ਤਿਆਰ ਹੁੰਦੀਆਂ ਸ਼ਰਦਾਈਆਂ।
ਜਿਹੜੀ ਆਪਣੀ ਸ਼ਰਦਾਈ ਤਿਆਰ ਹੋਈ ਸੀਗੀ ਆਪਾਂ ਦੁੱਧ 'ਚ ਮਿਕਸ ਕਰ ਲਈ ਆ, ਤੇ ਨਾਲ ਆਪਾਂ ਜਿਹੜਾ ਆਪਣੇ ਕੋਲ ਸੁੱਕਾ ਬਚਿਆ ਸੀ ਸਾਰਾ ਮਟੀਰੀਅਲ ਉਹਨੂੰ ਦੁਬਾਰਾ ਰਗੜ ਰਹੇ ਆ। ਆਪਾਂ ਰਗੜ ਵੀ ਸਕਦੇ ਹਾਂ, ਨਹੀਂ ਵੀ ਰਗੜ ਸਕਦੇ, ਤੁਹਾਡੀ ਮਰਜ਼ੀ ਹੈ। ਤੇ ਆਪਾਂ ਆਪਾਂ ਰਗੜੀ ਦਾ ਦੁਬਾਰਾ। ਤੇ ਜਦ ਤੱਕ ਆਪਾਂ ਇੱਧਰ ਪਾਵਾਂਗੇ ਸ਼ੱਕਰ ਜੀ, ਅੱਗੇ ਆਪਾਂ ਖੰਡ ਜਾਂ ਮਿਸ਼ਰੀ ਪਾਈ ਦੀ, ਐਤਕੀ ਪਾਵਾਂਗੇ ਸ਼ੱਕਰ। ਆ ਲਓ ਦੋ, ਤਿੰਨ ਜਾਂ ਚਾਰ, ਆਪਾਂ ਚਾਰ ਕੜਛੀਆਂ ਪਾਈਆਂ ਸ਼ੱਕਰ ਦੀਆਂ, ਤੇ ਬਾਕੀ ਲੋੜ ਅਨੁਸਾਰ ਆਪਾਂ ਹੋਰ ਪਾ ਲਵਾਂਗੇ ਚੈੱਕ ਕਰਕੇ। ਲਓ ਜੀ, ਬਾਈ ਹੋਣੀ ਸਾਡੇ ਕੋਲ ਸਪੈਸ਼ਲ ਚੱਲ ਕੇ ਆਏ ਆ, ਸਾਡਾ ਬਾਈ ਸਲਾਲ ਮਾਸਟਰ ਗੁਰਵਿੰਦਰ ਸਿੰਘ ਢਿੱਲੋਂ ਸਾਹਿਬ, ਉਹ ਬਲੈਤੀਆ ਸਾਹਿਬ ਵੀ ਆਏ ਆ ਨਾਲ। ਕਿਆ ਬਾਤ ਹੈ, ਲਓ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬਲੈਤੀਆ ਸਾਹਿਬ ਦਿਖਾਇਆ, ਬਲੈਤੀਆ ਸਾਹਿਬ ਕੀ ਹਾਲ ਚਾਲ ਆ?
ਠੀਕ ਠਾਕ ਠੀਕ।
ਆਹ ਸਾਡਾ ਬਲੈਤੀਆ ਦੇਖ ਲਓ ਚੰਗੀ ਤਰ੍ਹਾਂ ਇਹਦਾ, ਇਹ ਬਾਹਰ ਵੀ ਇਮੀਗ੍ਰੇਸ਼ਨ ਦਾ ਕੰਮ ਕਰਦੇ ਭਾਈ। ਡਰੈਸ ਤੁਹਾਡੀ ਪ੍ਰਮੋਸ਼ਨ ਕਰਦੀ ਆਪਣੀ।
ਬਸ ਭਾਈ, ਜਦੋਂ ਮਰਜ਼ੀ ਭਾਈ ਨੂੰ ਪੁੱਛ ਲਿਓ, ਇੱਕੋ ਹੀ ਗੱਲ ਆ।
ਨਹੀਂ ਨਹੀਂ, ਏਦਾਂ ਨਹੀਂ, ਕਿਹੜੀ ਸਪੀਡ ਦਾ ਹੈਗਾ ਹਿਸਾਬ ਕਿਤਾਬ?
ਹਾਂਜੀ। ਠੀਕ ਹੈ ਜੀ। ਬੈਠੋ।
ਲੋ ਸ਼ਰਦਾਈ ਆਪਣੀ ਹੋ ਗਈ ਆ ਤਿਆਰ ਤੇ ਫੈਂਟਾ ਲੱਗ ਰਿਹਾ ਆ। ਆਪਾਂ ਦੁੱਧ ਹੋਰ ਮੰਗਾਇਆ ਕਿਉਂਕਿ ਸਿੰਘ ਆਪਣੇ ਕੋਲ ਹੋਰ ਆ ਰਹੇ ਆ। ਤੇ ਫੇਰ ਉਹਦੇ ਅਰਦਾਸਾਂ ਤੇ ਫੇਰ ਛਕਾਉਣੇ ਨੇ ਜਿਹੜੀ ਆਪਣੀ ਸੰਗਤ ਆਈ ਆ, ਨਾਲੇ ਆਪ ਛਕਦੇ ਆ। ਜੇ ਤੁਸੀਂ ਵੀ ਛਕਣੀ ਆ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਸਾਨੂੰ ਫੋਨ ਕਰ ਲਈਓ, ਨੰਬਰ ਉੱਪਰ ਮੈਂਸ਼ਨ ਕਰ ਦਿਆਂਗੇ, ਤੁਹਾਨੂੰ ਸਪੈਸ਼ਲ ਤਿਆਰ ਕਰਕੇ ਛਕਾਈ ਜਾਊਗੀ।
ਸਪੈਸ਼ਲ ਤਿਆਰ ਕਰਦੇ ਹਾਂ।
ਕਿਉਂ ਜੀ ਠੀਕ ਹੈ ਸਿੰਘੋ?
ਬਿਲਕੁਲ।
ਐ ਐ ਸੁਖਜਿੰਦਰ ਸਿੰਘ ਖੁਸ਼। ਸਤਨਾਮ ਸਤਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਅਰਜਨ ਗੁਰੂ ਤੇ ਅਮਰਦਾਸ ਰਾਮਦਾਸੇ ਹਰਿ ਸਾਹਿਬ ਹਰਿ ਗੋਬਿੰਦ ਸਿਮਰ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੈ ਸਭ ਦੁਖ ਜਾਇ। ਗੁਰੂ ਤੇਗ ਬਹਾਦਰ ਸਿਮਰੇ ਕਾ ਨਾਮ ਜੈ ਕੈ ਸਭ ਕਠਿਨ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈਂ ਹੋਈ ਸਹਾਇ। ਦਸਾਂ ਪਾਤਸ਼ਾਹੀ ਦੀ ਆਤਮ ਜੋਤ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਅਕਾਲ ਪਿਤਾ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ ਵਾਹਿਗੁਰੂ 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 ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਨਾਮ ਜਪਿਆ ਵੰਸ਼ ਦਾਤਾ ਪਿਤਾ ਜੀ। ਆਪ ਜੀ ਨੇ ਰਸਦਾਂ ਵਰਤਾਂ ਬਖਸ਼ੀਆਂ ਸਮਾਂ ਬਖਸ਼ਿਆ ਮਹਾਰਾਜ, ਕਿਰਪਾ ਕੀਤੀ ਦਾਤਾ ਪਿਤਾ ਜੀ। ਆਪ ਜੀ ਕਿਰਪਾ ਕਰੋ ਦਾਤਾ ਪਿਤਾ, ਇਹਨਾਂ ਸ਼ਹੀਦੀ ਦੇ ਨੂੰ ਮਹਾਰਾਜ ਜੀ ਸ਼ਰਦਾਈਆਂ ਨੂੰ ਆਪ ਭੋਗ ਲਾਓ। ਭੋਗ ਲੱਗਿਆ ਸ਼ੀਤ ਪ੍ਰਸਾਦ ਸਾਧ ਸੰਗਤ ਜੋ ਜੋ ਛਕੇ ਸੋ ਆਪ ਨਾਮ ਜਪੇ। ਮਹਾਰਾਜ ਜੀ ਕਿਰਪਾ ਕਰਨੀ। ਸਤਨਾਮ ਸ਼੍ਰੀ ਵਾਹਿਗੁਰੂ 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 ਜਪੇ। ਸਹੀ ਗੁਰੂ ਪਿਆਰਾ ਮੇਰੇ ਕੋਲ ਨਾ ਮੇਰਾ ਆਪ ਦਾ ਪੁੱਤਰ ਨਾਨਕ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਗਾਣਾ ਜਾਵੇ ਨਿਹਾਲ ਹੋ ਜਾਵੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਨੂੰ ਭਾਵੇ। ਸਤਿ ਸ੍ਰੀ ਅਕਾਲ। ਝੰਡਿਆਂ ਵਾਜਣ ਵਾਲੋ ਸਤਿਗੁਰੂ ਫੌਜਾਂ ਰੱਖਿਓ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਅਕਾਲ ਅਕਾਲ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਸ਼ਰਦਾਈ ਤਿਆਰ, ਅਰਦਾਸਾਂ ਸੋਲ ਕੇ ਤੇ ਭੋਗ ਲੱਗ ਗਿਆ ਮਗਰ ਤੇ ਹੁਣ ਸਿੰਘ ਭੋਗ ਲਾ ਰਹੇ ਆ। ਹਾਂਜੀ, ਤੁਸੀਂ ਇਧਰ ਜਿਹੜੇ ਸਿੰਘ ਆਪਣੇ ਕੋਲ ਆਏ ਆ ਬਾਈ ਢਿੱਲੋਂ, ਇਧਰ ਆਪਾਂ ਰਜਿੰਦਰ ਬਾਈ ਤੇ ਬਾਈ ਦਾ ਨਾਂ ਕੀ ਸੀ?
ਆਪਾਂ ਛਕਦੇ ਆ ਬਾਬਾ ਜੀ,
ਡੈਵੀ।
ਗੈਵੀ। ਹਾਂ, ਇਹ ਬਾਈ ਸਾਡਾ ਹੈ ਡੈਵੀ।
ਡੈਵੀ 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 ਡੈਵੀ। ਹਾਂਜੀ।
ਹਾਂ, ਡੈਵੀ ਬਾਈ ਸਾਡਾ ਰਾਈਟਰ ਵੀ ਆ ਤੇ ਸਿੰਗਰ ਵੀ ਆ।
ਬਸ ਜੀ।
ਗਾਣਾ ਵੀ ਆਇਆ, ਗਾਣਾ ਸੋ ਕਿਹੜਾ ਆ ਉਹ ਕੱਢੋ, ਗਾਣਾ ਕੱਢੋ ਮਾੜਾ ਜਿਹਾ YouTube ਤੇ ਯਾਰ।
ਦੱਸੋ।
ਆ ਬਾਈ ਆਪਣੇ ਕੋਲ ਬੈਠਾ ਡੈਵੀ ਆ, ਇਹਦਾ ਗਾਣਾ ਆ ਜੀ।
ਗੱਭਰੂ ਦੇ ਸਿਰ ਉੱਤੇ
ਆ ਪੱਗ ਬੰਨੀ ਬਾਈ ਨੇ ਬਾਹਲੀ ਚਾਹੀਦੀ ਆ ਵੇਖ ਲਓ।
ਵਿੱਚ ਭਰੇ ਪਏ ਨੋਟ।
ਗੱਭਰੂ ਦੇ ਦਿਲ ਵਿੱਚ ਹੈ ਨਹੀਂ ਕੋਈ ਖੋਟ।
ਕਿਆ ਬਾਤ ਹੈ! ਆਹ ਦੇਖ ਲਓ, ਆਹ ਬੰਦਾ ਆਇਆ ਜੀ। ਲੋ ਜੀ, ਸ਼ਰਦਾਈ ਆਪਾਂ ਛਕ ਲਈ ਆ ਤੇ ਆਪਾਂ ਹੋ ਗਏ ਨਿਹਾਲ। ਤੁਸੀਂ ਵੀ ਨਿਹਾਲ ਹੋਵੋ, ਘਰੇ ਬਣਾਓ ਸ਼ਰਦਾਈ। ਗਰਮੀਆਂ ਦੇ ਵਿੱਚ ਸਿਹਤ ਲਈ ਬਹੁਤ ਵਧੀਆ ਚੀਜ਼ ਆ ਤੇ ਜ਼ਰੂਰ ਬਣਾ ਕੇ ਪੀਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਮਿਲਦੇ ਆ ਅਗਲੇ ਸੰਡੇ ਆਪਾਂ ਢਿੱਲੋਂ ਸਾਹਿਬ ਦੇ ਪਿੰਡ। ਢਿੱਲੋਂ ਸਾਹਿਬ, ਠੀਕ ਹੈ, ਅਗਲੇ ਆਪਾਂ ਖੂਹ ਤੇ ਹੈ ਨਾ, ਅਗਲੀ ਜਿਹੜੀ ਵੀਡੀਓ ਬਣਨੀ ਉਹ ਅਗਲੇ ਸੰਡੇ ਖੂਹ ਤੇ ਬਣਾਵਾਂਗੇ, ਉੱਥੇ ਰੱਖਾਂਗੇ ਸ਼ਰਦਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।